ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਸੋ ਜਿਹੜੇ ਕਿਸਾਨ ਵੀਰ ਆਪਣੇ ਇਸ YouTube channel ਤੇ ਵੀਡੀਓ ਪਹਿਲੀ ਵਾਰ ਦੇਖ ਰਹੇ ਆ, ਉਹਨਾਂ ਨੂੰ ਰਿਕਵੈਸਟ ਆ ਕਿ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲਿਓ। ਸੋ ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਵਾਉਣੀ ਹੋਵੇ ਤਾਂ ਆਪਣਾ ਨੰਬਰ ਹੈ 8427019817। ਸੋ ਅੱਜ ਦੀ ਵੀਡੀਓ ਤੋਕੜ ਗੱਬਣ ਚੈੱਕ ਪਾਸ ਦੁੱਧ ਦਿੰਦੀ 4 ਮਹੀਨੇ ਦੀ ਤੇ ਇੱਕ ਦਿਖਾਵਾਂਗੇ ਤਾਜੀ ਵੈੜ ਸੂਣ ਵਾਲੀ ਦੋ ਨਗ ਸੇਲ ਆ। ਡਿਟੇਲ ਵੀਰ ਤੋਂ ਪੁੱਛਦੇ ਆ। ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਬਈ ਸਤਿ ਸ਼੍ਰੀ ਅਕਾਲ ਜੀ।
ਨਾਮ ਐਡਰੈਸ ਦੱਸਿਓ ਆਪਣਾ।
ਨਾਮ ਵੀਰੇ ਰਾਜਦੀਪ ਸਿੰਘ, ਪਿੰਡ ਹਠੋਰ, ਜ਼ਿਲ੍ਹਾ ਲੁਧਿਆਣਾ, ਤਹਿਸੀਲ ਜਗਰਾਉਂ।
ਇਹ ਆਪਣਾ ਮਾਸੀ ਕੇ ਦੀਵਾਨੇ ਇਦਾਂ ਦੇ ਪਿੰਡ ਤੇਰੇ ਨਾਲ ਨਾਲ ਆ ਗਏ ਹਨਾ।
ਹਾਂ ਹਾਂ, ਨਾਲ ਨਾਲ ਆ ਗਏ।
ਮੋਬਾਈਲ ਨੰਬਰ ਬੋਲਿਓ ਆਪਣਾ।
90412 37995।
90400
12 37995।
37995।
ਹਾਂ,
ਪਹਿਲੇ ਨੰਬਰ ਜਿਹੜੀ ਤੇਰੀ ਗੱਭਣ ਵਹਿੜ ਦੇਖਦੇ ਆ, ਕੈ ਦਿਨ ਕੱਢਦੇ ਆ ਸੂਣ ਦੇ ਆ ਜੀ?
ਬਸ ਇਹ ਤਿਆਰ ਹੀ ਹੈ ਜੀ, ਹੁਣ ਸੂਪੇ, ਕੱਲ੍ਹ ਨੂੰ ਸੂਪੇ, ਬਸ ਤਿਆਰ ਆ ਤੁਸੀਂ।
ਠੀਕ ਆ, ਸੂਆ ਕਿਹੜਾ ਸੂੰਦੀ ਆ?
ਦੂਜਾ ਸੂਆ ਸੂੰਦੀ ਆ, ਠੰਡੀ ਸੀਲ ਫੁੱਲ ਆ ਜੀ।
ਠੀਕ ਆ, ਤੇ ਖੜੀ ਗਾਲਾ ਜਿਵੇਂ ਮਰਜ਼ੀ ਹੱਥ ਫੇਰੀ ਚੱਲੋ ਹਨਾ।
ਪਰ ਰੱਸਾ ਖੋਲ ਕੇ ਫੇਰੀ ਚੱਲੋ ਜੀ, ਭਲਾ ਧਾਰਾ ਮਾਰ ਲਓ।
ਠੀਕ ਹੈ, ਤੇ ਠੰਡੀ ਦਾ ਕੋਈ ਅੰਤ ਹੀ ਨਹੀਂ।
ਪੂਰਾ ਹੀ ਆਂਤੀ।
ਸੋ ਠੰਡੀ ਸੀਲ ਦੇਖੋ ਤੇ ਮੋਟਾ ਮੁੱਠੀ ਵਾਲਾ ਥਣ ਜਮਾ ਹਨਾ।
ਹਾਂਜੀ ਹਾਂਜੀ।
ਜਿਹੜੀ ਕਹਿੰਦੇ ਕ੍ਰਾਸ ਬੈਡ ਗਰਮੀਆਂ ਦਾ ਤੋਹਫਾ, ਇਹ ਆ ਗਰਮੀਆਂ ਵਾਲਾ ਤੋਹਫਾ। ਤੇ ਕਿੰਨਾ ਦੁੱਧ ਦੇ ਦੂਗੀ ਇਹ?
ਪਹਿਲੇ ਸੂਏ ਨੇ ਦਿੱਤਾ 16 17 ਜੀ,
ਐਤਕੀ ਕਿੰਨਾ ਅੰਦਾਜ਼ਾ ਇਹ ਲਾਲੇ ਬੰਦਾ?
ਐਤਕੀ 18 19 ਕਿਲੋ ਦੀ ਉਮੀਦ ਕਰਦੇ
ਆਪਾਂ ਜੱਟ ਸੌਦਾ ਲਾ ਕੇ ਚੱਲੇ ਵੀ ਜੇਠ ਦਾ ਮਹੀਨਾ 16 ਕਿਲੋ ਤੋਂ ਬਾਹਰ ਵਾਲੀ ਹੈਗੀ ਆ।
ਹਾਂਜੀ, ਹੈਗੀ ਹੈ।
ਤੇ ਭਾਅ ਇਹਦਾ ਕੀ ਰਹੂਗਾ?
ਭਾ ਮੁੱਲ ਤਾਂ ਜੀ ਜਿਹੜਾ ਜਿੰਨਾ ਮਰਜ਼ੀ ਲਾ ਲਓ, ਬਾਬਾ 55,000 ਦੀ ਹਾਂ ਨਾ ਦੇਣੀ।
ਸਿਰਫ 55,000 ਦੇ ਵਿੱਚ। ਤੇ ਠੰਡੀ ਦੀ ਗਾਰੰਟੀ ਆ।
ਹਾਂਜੀ
ਥਣ ਚਾਰਾ ਚੋਂ ਗੂੰਦ ਮਾਰਦੀ ਆ ਜਮਾ, ਚਾਹੇ ਆਨਲਾਈਨ ਮੰਗਾ ਲੈ, ਕੋਈ ਲਾਂਭਾ ਤੇ ਨਹੀਂ ਦਿੰਦਾ।
ਹਾਂਜੀ। ਆਨਲਾਈਨ ਮੰਗਾ ਲੈ ਭਲਾ ਜੀ।
ਤੋਰੀ ਫਿਰ ਬਾਹਰ ਨੂੰ। ਸੋ ਵੀਰੋ ਠੰਡੀ ਦੇਖੋ ਜਮਾ ਨੀਵੀਂ ਪਾਈ ਖੜੀ ਆ, ਇਹ ਜੀ ਗਾਂ ਘਰ ਘਰ ਨਹੀਂ ਜੰਮਦੀ।
ਐ ਬੱਤੇ
ਜਿਵੇਂ ਕਹਿੰਦਾ ਦੋ ਵਾਰ ਘੱਟ ਤੁਰਨਾ ਪਰ ਤੁਰਨਾ ਮੜਕ ਦੇ ਨਾਲ। ਉਹ ਦੇਖੋ ਹਾਂ, ਇਹ ਤਾਂ ਕਹਿੰਦੇ ਵੀ ਹੁਣੀ ਚੋਲੋ ਮੈਨੂੰ। ਤੇ ਥਣ ਦੇਖੋ ਜਮਾ ਗਾਜਰ ਵਰਗਾ ਥਣ ਆ ਜਮਾ, ਰੁੱਤ ਤਾਂ ਗਰਮੀਆਂ ਦੀ ਆ ਤੇ ਮੰਨ ਕੇ ਚੱਲੋ ਵੀ ਕੱਦੂਆਂ ਦੀ, ਪਰ ਥਣ ਗਾਜਰ ਵਰਗਾ ਚੱਕੀ ਫਿਰਦੇ ਆ, ਗਾਜਰ ਯਾਦ ਕਰਾਤੀ ਇਹਨੇ।
ਹਾਂ,
ਤੇ ਗਾਜਰ ਆਪਾਂ ਤਾਂ ਕਹਿੰਦੇ ਚਾਹੇ ਗਜਰੇਲਾ ਬਣਾ ਲਓ ਇਹਦਾ ਤੇ ਚਾਹੇ ਮੰਨ ਕੇ ਚਲੋ ਸਬਜ਼ੀ ਬਣਾਈ ਚਲੋ।
ਧਾਰਾ ਹੀ ਮਾਰ ਰਹੇ ਭਲਾ ਦੀ ਆਪਾਂ।
ਠੀਕ ਹੈ, ਗੱਭਣੀ ਧਾਰਾ ਮਰਾਈ ਜਾਂਦੀ ਹੈ।
ਹਾਂਜੀ
ਵਾਹ ਵੀ ਵਾਹ, ਕਿਆ ਬਾਤਾਂ। ਤੇ ਮਗਰਲਾ ਜੇ ਮਾਰਦੀ ਹੁਣ ਮੜੇ ਆ ਤੇ ਦੁੱਧ ਬਣਾਈ ਫਿਰਦੀ ਆ ਜਮਾ ਹਨਾ।
ਹਾਂਜੀ, ਬੋਲੀ ਇਹਦਾ ਭਲਾ ਹੁਣ ਵੀ ਚੋਲੇ ਨੂੰ ਨਾ ਬੱਤੇ।
ਵਾਹ ਜੀ ਵਾਹ, ਆਹ ਦੇਖੋ ਆਹ ਵੀ ਮੁੰਡੇ ਦਾ ਵਪਾਰ ਤਾਂ। ਤੇ 55,000 ਚ ਨਰਮ ਹੋ ਜੂਗੀ।
ਵਾਹ ਜੀ, ਸ਼ੋਰ ਛੱਪਾ ਕਰਦਾ ਜੀ।
ਸੋ ਫਿਰ ਧਾਰਾ ਵੀ ਮਾਰ ਕੇ ਦਿਖਾਤੀਆਂ ਤੇ ਇੱਕ ਅੱਧਾ ਦਿਨ ਹੀ ਕੱਢੂ ਹਨਾ ਇਹ।
ਹਾਂਜੀ ਹਾਂਜੀ।
ਸੋ ਇੱਕ ਅੱਧਾ ਦਿਨ ਹੀ ਕੱਢੂ, ਤਿਆਰੀ ਦੇ ਵਿੱਚ ਆ ਜਾਵਾਂ। ਤੇ ਇਹਨੇ ਦੇਣਾ ਹੈਗਾ 16 ਕਿਲੋ ਤੋਂ ਬਾਹਰ ਵਾਲਾ ਦੁੱਧ ਤੇ ਮੱਝ ਨੂੰ ਕੰਪੇਅਰ ਕਰਨਾ।
ਫੈਲ ਵਾਲਾ ਦੁੱਧ ਪਾਊ ਜੀ।
ਤੇ 16 ਕਿਲੋ ਦੁੱਧ ਵਾਲੀ ਮੈਂ ਲੈਣ ਜਾ ਵੜੀ ਆਪਾਂ ਤਾਂ ਰੇਟ 1.5 ਲੱਖ 1.5 ਲੱਖ ਹੋ ਜਾਂਦਾ।
ਹਾਂਜੀ
ਤੇ ਇਹ ਮੱਝੇ ਦੇ ਮਤਲਬ ਕਿ ਚਲੋ ਮੁੱਲ ਜੇ ਤਿੰਨ ਆ ਜਾਣਗੇ ਜਮਾਂ। ਤੇ ਦੇਖੋ ਥਣ ਥੁਣ ਦੇਖੋ ਕਿਆ ਬਾਤ ਆ, ਆਹ ਥਣ ਦੇਖ ਲਓ ਜਮਾਂ ਕਿਆ ਬਾਤ ਆ, ਪੂਰਾ ਮੁੱਠੀ ਥਣ ਆਉਂਦਾ। ਸੋ ਮੰਨ ਕੇ ਚੱਲੋ ਵੀ ਆਹ ਦੇਖੋ ਕਿਆ ਬਾਤ ਆ। ਮੈਂ ਕਿਸੇ ਦੇ ਪਸ਼ੂ ਨੂੰ ਥਣਾਂ ਨੂੰ ਹੱਥ ਨਹੀਂ ਲਾਉਂਦਾ ਹੁੰਦਾ, ਤੇ ਨਾਲੇ ਤਾਂ ਮੋਬਾਈਲ ਭੰਨਣ ਦਾ ਡਰ ਹੁੰਦਾ, ਨਾਲੇ ਆਪਦੇ ਦੰਦ ਭੰਨਣ ਦਾ ਡਰ ਹੁੰਦਾ। ਠੰਡੀ ਆ ਤਾਂ ਫੇਰਿਆ ਹੱਥ ਆਪਾਂ। ਤੇ ਰੰਗ ਕਾਲਾ ਜਾਮਣ ਵਰਗਾ ਜਮਾਂ। ਤੇ ਦੋ ਨੰਬਰ ਜਿਹੜੀ ਤੋਕੜ ਗੱਭਣ ਦੇਖਦੇ ਆਪਾਂ,
ਹਾਂਜੀ। ਇਹ 4 ਮਹੀਨੇ ਦੀ ਗੱਭਣ ਹੈ ਜੀ, 9 10 ਕਿਲੋ ਦੁੱਧ ਆ।
9 ਮੰਨ ਕੇ ਲੈ ਲੈ ਵੀ 4.5 ਦੋਨੇ ਟਾਈਮ ਮਿਲਦੀ ਆ।
ਹਾਂਜੀ, 9 ਮੰਨ ਕੇ ਲੈ ਲੈ ਕੋਈ। ਹਾਂਜੀ ਹਾਂਜੀ, ਦੋਨੇ ਟਾਈਮ ਦੀ।
ਬਸ ਚਾਟ ਪਾਓ ਤੇ ਬਹਿ ਜਾਓ ਥੱਲੇ।
ਹਾਂਜੀ, ਇਹ ਵੀ ਠੰਡੀ ਸੀਲ ਫੁੱਲ ਆ ਜੀ, ਇਹ ਵੀ ਪੂਛ ਚੱਕੀ ਖੜੀ ਹੈ ਜੀ।
ਇਹ ਤਾਂ ਫਿਰ ਗਰਲੈਂਡੋ ਅਸਲ ਕ੍ਰਾਸ ਆ ਗਈ ਹਨਾ।
ਹਾਂਜੀ, ਓਕੇ ਜੀ, ਭਲਾ ਕੋਈ ਆਨਲਾਈਨ ਮੰਗਾ ਲਈ।
ਧਾਰਾ ਤੂਰਾ ਇਹਦੇ ਵੀ ਓਕੇ ਆ।
ਸੋ ਠੰਡੀ ਸੀਲੇ ਵੀ ਪੂਰੀ ਓਕੇ ਆ ਤੇ ਧਾਰਾ ਧੂਰਾ ਇਹਦੇ ਵੀ ਜਿਵੇਂ ਮਰਜ਼ੀ ਮਾਰੀ ਚੱਲੋ, ਹਨਾ?
ਹਾਂਜੀ ਹਾਂਜੀ।
ਜਿਵੇਂ ਮਰਜ਼ੀ ਥੱਲੇ ਬਹਿ ਜਾ ਜਮਾ।
ਬਹਿ ਜਾਓ, ਬਹਿ ਜਾਓ ਮਰਜੀ।
ਸੋ ਆਹ ਦੇਖੋ ਜਮਾ। ਸੋ ਵਪਾਰ ਤਾਂ ਸਾਰੇ ਬੰਦੇ ਕਰਦੇ ਆ ਤੇ ਪਰ ਇਹੋ ਜਿਹੇ ਪਸ਼ੂ ਮੰਨ ਕੇ ਚੱਲੋ ਵੀ ਘੱਟ ਵਪਾਰ ਚ ਆਉਂਦੇ ਆ, ਹਨਾ?
ਹਾਂਜੀ।
ਇਹਦਾ ਫਿਰ ਮੁੱਲ ਬਾਜ਼ਾਰ ਗੱਡੀ 'ਚ ਕਿੰਨੇ ਚੜਾਉਣੀ ਆ ਇਹ?
ਇਹਦਾ ਮੁੱਲ ਜਿੰਨਾ ਮਰਜ਼ੀ ਕਰਾ ਲਓ ਜੀ, ਬਾਬੇ ਵਾਲੀ ਹਜ਼ਾਰ ਦੀ ਹਾਣਾ ਹੀ।
4 ਮਹੀਨੇ ਚੈੱਕ ਪਾਸ ਆ, 9 ਕਿਲੋ ਦੁੱਧ ਆ।
ਹਾਂਜੀ।
ਸੂਆ ਕਿਹੜਾ ਸੂਈ ਵੀ ਆ?
ਸੂਆ ਦੂਜਾ ਸੂਣਾ ਜੀ ਇਹਨੇ।
ਪਹਿਲਾ ਸੂਆ ਸੂਈ ਵੀ ਆ, ਦੂਜੇ
ਪਹਿਲੇ ਸੂਏ ਦੁੱਧ ਦਿੱਤਾ ਨੇ 19 20 ਕਿਲੋ ਜੀ।
ਠੀਕ ਹੈ, ਤੇ ਹੁਣ ਦੂਜੇ ਲਈ ਗੱਭਣ।
ਹਾਂਜੀ। ਹਾਂਜੀ।
ਧੋਰੀ ਬਾਹਰ ਨੂੰ ਗੇੜਾ ਇਹਦਾ ਵੀ ਕਢਾ ਦੇ। ਸੋ ਵਿੱਚ ਵੀਰ ਕਹਿੰਦੇ ਕਿ ਤੋਕੜ ਗੱਭਣ ਅਸੀਂ ਲੈਣੀ ਆ, ਘੱਟ ਰੁਪਈਏ ਲਾਉਣੇ ਆ ਤੇ ਜਿੱਦੇ ਵਹਿੜ ਤਿਆਰ ਹੋ ਗਈ ਗੱਲਾਂ ਕਰਾ ਦੂ। ਤੇ 20-25 ਹਜ਼ਾਰ ਵੱਛੀ ਦੇ ਲਾਉਣ ਨਾਲੋਂ ਬੈਂਕ 'ਚ ਪੈਸੇ ਆ, ਇੱਕ ਪਾਸੇ ਦਾ 2 ਕਿੱਲੇ ਠੇਕੇ ਤੇ ਲੈ ਲਓ, ਠੇਕਾ 80,000 ਕਿੱਲੇ ਨੂੰ ਠੇਕਾ ਹੋਇਆ ਵਾ, ਮੇਰਾ ਆਪਦਾ 80 ਨੂੰ ਦਿੱਤਾ ਵਾ, ਤੇ 2 ਕਿੱਲਿਆਂ ਠੇਕਾ 1,60,000 ਰੁਪਇਆ ਬਣਦਾ ਤੇ 1,60,000 ਦੇ ਭੱਜ ਚਾਰ ਵਿਹੜਾ ਇੱਦਾਂ ਦੇ ਆਉਂਦੇ, ਨਾਲੇ ਦੁੱਧ ਪਾਓਗੇ ਤੇ ਨਾਲੇ ਸੱਥ 'ਚ ਬਹਿ ਕੇ ਤਾਸ਼ ਖੇਡੋਗੇ, ਨਾਲੇ ਲੋਕਾਂ ਦੀਆਂ ਖਬਰਾਂ ਲਓਗੇ ਵੀ ਕਿਹੜਾ ਕਿੱਧਰ ਗਿਆ ਤੇ ਕਿਹੜਾ ਕਿੱਧਰ ਨੂੰ ਜਾਂਦਾ। ਧੋਰੀ ਮਾੜਾ ਜਿਹਾ ਨੂੰ। ਤੇ 40,000 ਦੇ ਵਿੱਚ ਕਿੰਨਾ ਕਰਿਆ, 42 ਕਿ 40?
42।
ਹੁਣ ਮੈਂ ਤਾਂ 40 ਕਹਿੰਦਾ, ਫਿਰ 40 ਦੇ ਦੇਗਾ?
ਹਾਂ, ਚਾਰ 40 ਦੇ ਦਾਂਗੇ ਜੀ।
ਸੋ ਮੇਰੇ ਮੂੰਹ 'ਚੋਂ 40 ਨਿਕਲ ਗਿਆ, ਨਹੀਂ ਦੋ ਮੈਨੂੰ ਕੋਲੋਂ ਦੇਣਾ ਪੈਣਾ ਸੀ। ਤੇ ਥਣ ਥੁਣ ਚੰਗਾ ਓਕੇ ਆ, ਹਨਾ?
ਹਾਂਜੀ, ਇਹ ਵੀ ਪੂਰੀ ਠੰਡੀ ਸੀਲ ਆ, ਜੇ ਮਰਜੀ ਬੈਠਾ ਰਹੇ ਭਲਾ ਬੰਦਾ ਚੋਈ ਜਾਵੇ, ਬੁੜੀ ਚੋਈ ਜਾਵੇ।
ਠੀਕ ਆ, ਆ ਫਿਰ ਨੰਬਰ ਬੋਲ ਜਾ ਉਹਦਾ, ਗੂਗਲ ਪੇ ਚੱਲਦਾ ਫਿਰ ਇਸ ਨੰਬਰ ਤੇ?
ਹਾਂਜੀ। ਨਹੀਂ, ਗੂਗਲ ਪੇ ਨਹੀਂ ਚੱਲਦਾ, ਗੂਗਲ ਪੇ ਚਾਚੇ ਨੰਬਰ ਤੇ ਚੱਲਦਾ ਜੀ।
ਤੇ ਬਸ ਗੱਲਾਂ ਦੇਣ ਲੈਣ ਵਾਲੀਆਂ ਕਰੀਆਂ ਆਪਾਂ ਜਮਾ।
ਹਾਂਜੀ, ਜਮਾ ਦੇਣ ਲੈਣ ਵਾਲੀਆਂ ਗੱਲਾਂ ਕਰੀਆਂ ਜੀ।
ਤੇ ਫਿਰ ਲੱਭ ਕੇ ਤਾਂ ਮੰਨ ਕੇ ਜਾਵੇ ਦਿਨ ਖਾਸੇ ਲਾ ਦੇ ਹੋਣਗੇ ਲੱਭਣ ਨੂੰ ਇਹਨੂੰ।
ਹਾਂਜੀ ਹਾਂਜੀ।
ਠੀਕ ਆ, ਨੰਬਰ ਐਡਰੈਸ ਬੋਲੀ ਦੁਬਾਰੇ ਆਪਣਾ।
ਨੰਬਰ ਪਿੰਡ ਹਠੋਰ, ਜ਼ਿਲ੍ਹਾ ਲੁਧਿਆਣਾ, ਤਹਿਸੀਲ ਜਗਰਾਉਂ।
ਨੰਬਰ ਇੱਕ ਵਾਰੀ ਫੇਰ ਬੋਲ ਦੇ।
90412 37995।
ਸੋ ਦੋ ਨਗ ਦਿਖਾ ਦੇ ਮੁੰਡੇ ਕੋਲ, ਆਪਾਂ ਨਗੀਨੇ ਹੀ ਦਿਖਾਇਆ, ਤੋਕੜ ਗੱਭਣ ਚੈੱਕ ਪਾਸ 40,000 ਦੇ ਵਿੱਚ ਤੇ ਆਹ ਵਾਲੀ 52,000 ਦੇ ਵਿੱਚ। ਘਰੇ ਜਾ ਕੇ ਸੂ, ਦੋਨੇ ਤੋਹਫੇ ਹੀ ਆ, ਜਿਹੜਾ ਲੈ ਗਿਆ ਦੁੱਧ ਦਾ ਸਵਾਦ ਲਓਗੇ। ਪਿੰਡ ਹਠੋਰ, ਜ਼ਿਲ੍ਹਾ ਲੁਧਿਆਣਾ।
ਲੁਧਿਆਣਾ।
ਵੀਡੀਓ ਦੇਖਣ ਲਈ ਸਭ ਦਾ ਤਹਿ ਦਿਲੋਂ ਧੰਨਵਾਦ। ਜਲਦ ਮਿਲਦੇ ਆ ਕਿਸੇ।